ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh, 46ਵੇਂ ਭਾਗ ਵਿੱਚ ਸੁਣੋ ਖਾੜਕੂ ਲਹਿਰ ਬਾਰੇ ਸਕਾਰਾਤਮਕ ਨਜ਼ਰੀਆ ਬਣਾਉਣ ਦੇ ਯਤਨ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬੀ ਲਹਿਰਾਂ ਦੇ ਅਸਫਲ ਹੋ ਜਾਣ ਤੋਂ ਬਾਅਦ ਲੋਕਾਂ ਦੇ ਮਨਾਂ ਅੰਦਰ ਇਸ ਪ੍ਰਤੀ ਸ਼ੰਕੇ ਤੇ ਸਵਾਲ ਪੈਦਾ ਹੋਣੇ ਸੁਭਾਵਿਕ ਹੁੰਦੇ ਹਨ। ਹੁਕਮਰਾਨ ਤਾਕਤਾਂ ਆਪਣੇ ਵਸੀਲਿਆਂ ਦੇ ਜ਼ਰੀਏ ਲਹਿਰ ਬਾਰੇ ਗਲਤ ਤੇ ਗੁੰਮਰਾਹਕੁੰਨ ਧਾਰਨਾਵਾਂ ਫੈਲਾਉਣ ਦੇ ਸੁਚੇਤ ਯਤਨ ਕਰਦੀਆਂ ਹਨ। 1993 ਵਿੱਚ ਅਜਿਹੀ ਹੀ ਹਾਲਤ ਬਣ ਗਈ ਸੀ। ਲੋਕਾਂ ਦੇ ਮਨਾਂ ਅੰਦਰ ਖਾੜਕੂ ਲਹਿਰ ਬਾਰੇ ਕੁਝ ਤਾਂ ਸੁੱਤੇ ਸਿੱਧ ਹੀ ਨਾਂਹਮੁਖੀ ਵਿਚਾਰ ਬਣ ਗਏ ਸਨ। ਲਹਿਰ ਦੇ ਵਿਰੋਧੀਆਂ ਨੇ ਸੁਚੇਤ ਰੂਪ ਵਿੱਚ ਵੀ ਲਹਿਰ ਨੂੰ ਬਦਨਾਮ ਕਰਨ ਦੀ ਪ੍ਰਚਾਰ ਮੁਹਿੰਮ ਵਿੱਢ ਲਈ ਸੀ। ਖਾੜਕੂ ਲਹਿਰ ਦੀ ਚੜ੍ਹਤ ਵੇਲੇ ਵੀ ਇਸ ਦੀ ਹਮਾਇਤ ਕਰਨ ਵਾਲੇ ਬੁੱਧੀਜੀਵੀ ਬਹੁਤੇ ਨਹੀਂ ਸਨ। ਇਸ ਦੀ ਅਸਫਲਤਾ ਤੋਂ ਬਾਅਦ ਤਾਂ ਹਾਲਤ ਹੋਰ ਵੀ ਬਦਤਰ ਹੋ ਗਈ ਸੀ। ਹਕੂਮਤੀ ਦਹਿਸ਼ਤ ਦੇ ਸਾਹਮਣੇ ਖਾੜਕੂ ਲਹਿਰ ਦਾ ਪੱਖ ਲੈਣ ਦਾ ਜੋਖਮ ਉਠਾਉਣ ਵਾਲੇ ਬੁੱਧੀਜੀਵੀਆਂ ਦਾ ਕਾਲ ਪੈ ਜਾਣ ਵਾਲੀ ਹਾਲਤ ਬਣੀ ਹੋਈ ਸੀ। ਉਸ ਵੇਲੇ ਅਸੀਂ ਸਿੱਧੇ ਰੂਪ ਵਿੱਚ ਕੁਝ ਕਰ ਸਕਣ ਦੀ ਹਾਲਤ ਵਿੱਚ ਨਹੀਂ ਰਹੇ ਸੀ। ਇੱਕ ਦਿਨ ਮੈਂ ਵੈਸੇ ਹੀ ਮੇਜਰ Singh ਨਾਲ ਇਹ ਸਮੱਸਿਆ ਸਾਂਝੀ ਕੀਤੀ। ਉਸ ਨੇ ਥੋੜ੍ਹਾ ਚਿਰ ਸੋਚਣ ਤੋਂ ਬਾਅਦ ਇੱਕ ਨਿੱਘਰ ਸੁਝਾਅ ਦਿੱਤਾ। ਉਸ ਨੇ ਕਿਹਾ ਕਿ ਲੋਕਾਂ ਦੇ ਮਨਾਂ ਅੰਦਰ ਖਾੜਕੂ ਲਹਿਰ ਬਾਰੇ ਪ੍ਰਚਲਿਤ ਨਾਂਹਮੁਖੀ ਵਿਚਾਰਾਂ ਬਾਰੇ ਕੁਝ ਚੋਣਵੇਂ ਬੁੱਧੀਜੀਵੀਆਂ ਦੇ ਵਿਚਾਰ ਲੈ ਕੇ ਅਜੀਤ ਅਖਬਾਰ ਵਿੱਚ ਛਾਪ ਸਕਦੇ ਹਾਂ। ਮੈਨੂੰ ਉਸ ਦਾ ਇਹ ਸੁਝਾਅ ਇੱਕਦਮ ਪਸੰਦ ਆ ਗਿਆ ਸੀ। ਸੋ ਮੇਜਰ Singh ਨੇ ਮੇਰੇ ਨਾਲ ਰਾਏ ਮਸ਼ਵਰਾ ਕਰਕੇ ਥੋੜ੍ਹੇ ਹੀ ਦਿਨਾਂ ਵਿੱਚ ਅਖਬਾਰ ਲਈ ਇੱਕ ਲੰਬੀ ਸਟੋਰੀ ਲਿਖ ਲਈ ਸੀ, ਜਿਹੜੀ ਸ਼ਾਇਦ ਫਰਵਰੀ 1993 ਦੇ ਮਹੀਨੇ ਵਿੱਚ ਪੰਜਾਬ ਦੇ ਖੂਨੀ ਦਹਾਕੇ ਦੀ ਗਾਥਾ ਦੇ ਫੱਬਵੇਂ ਸਿਰਲੇਖ ਹੇਠ 8 ਕਿਸ਼ਤਾਂ ਵਿੱਚ ਛਪੀ ਸੀ। ਥੋੜ੍ਹੇ ਹੀ ਚਿਰ ਬਾਅਦ ਵਿਚਾਰ ਪ੍ਰਕਾਸ਼ਨ ਨੇ ਉਸ ਨੂੰ ਪੈਂਫਲੇਟ ਦੇ ਰੂਪ ਵਿੱਚ ਛਾਪ ਕੇ ਵੱਡੇ ਪੱਧਰ 'ਤੇ ਲੋਕਾਂ ਤੱਕ ਪਹੁੰਚਾਇਆ ਸੀ। ਵਿਚਾਰ ਪ੍ਰਕਾਸ਼ਨ ਸਾਡਾ ਹੀ ਉੱਦਮ ਸੀ, ਜਿਸ ਦਾ ਜ਼ਿਆਦਾ ਕੰਮ ਨਵਦੀਪ Singh ਬਿੱਟੂ ਸੰਭਾਲਦਾ ਸੀ। ਮੇਜਰ Singh ਨੇ ਇਸ ਤੋਂ ਉਤਸ਼ਾਹਤ ਹੋ ਕੇ ਉਸ ਤੋਂ ਅਗਲੇ ਸਾਲ ਦਸੰਬਰ 1994 ਵਿੱਚ ਪੰਜਾਬ ਅੰਦਰ ਪੁਲਿਸ ਵੱਲੋਂ ਸਿੱਖ ਜੁਝਾਰੂਆਂ ਦੇ ਪਰਿਵਾਰਾਂ ਉੱਤੇ ਕੀਤੇ ਹੌਲਨਾਕ ਜ਼ੁਲਮਾਂ ਬਾਰੇ ਵਿਸ਼ੇਸ਼ ਰਿਪੋਰਟ ਤਿਆਰ ਕਰਨ ਦਾ ਮਨ ਬਣਾ ਲਿਆ ਸੀ।
ਇਸ ਕਾਰਜ ਵਿੱਚ ਫਿਰ ਉਸਨੇ ਮੇਰਾ ਸਹਿਯੋਗ ਮੰਗਿਆ ਸੀ, ਕਿਉਂਕਿ ਮੈਂ ਬਹੁਤ ਸਾਰੇ ਪਿੰਡਾਂ ਤੇ ਰਾਹਾਂ ਤੋਂ ਜਾਣੂ ਸੀ ਅਤੇ ਖਾੜਕੂ ਲਹਿਰ ਵਿੱਚ ਸ਼ਹੀਦ ਹੋਏ ਸਿੰਘਾਂ ਦੇ ਪਰਿਵਾਰਾਂ ਨਾਲ ਸੌਖਿਆਂ ਹੀ ਰਾਬਤਾ ਬਣਾ ਸਕਦਾ ਸੀ। ਯੂਪੀ ਵਾਂਗੂ ਇਸ ਵਾਰ ਵੀ ਮੇਜਰ Singh ਨੇ ਅਜੀਤ ਦੇ ਉਸੇ ਫੋਟੋਗ੍ਰਾਫਰ RN Singh ਨੂੰ ਨਾਲ ਚੱਲਣ ਲਈ ਤਿਆਰ ਕਰ ਲਿਆ ਸੀ। ਅਸੀਂ ਦੌਰੇ ਦੀ ਸ਼ੁਰੂਆਤ ਖਾੜਕੂ ਲਹਿਰ ਦੇ ਉਭਾਰ ਮੌਕੇ ਬਹੁਤ ਚਰਚਾ ਵਿੱਚ ਰਹੇ ਪਿੰਡ ਸੁਲਤਾਨਵਿੰਡ ਤੋਂ ਕੀਤੀ ਸੀ। ਪਿੰਡ ਵਿੱਚ ਜਾ ਕੇ ਸਾਨੂੰ ਪਤਾ ਚੱਲਿਆ ਕਿ ਉਸ ਪਿੰਡ ਦੇ 1.5 ਦਰਜਨ ਦੇ ਕਰੀਬ ਖਾੜਕੂ ਸ਼ਹੀਦ ਹੋ ਗਏ ਸਨ, ਜਿਨ੍ਹਾਂ ਵਿੱਚੋਂ 11 ਖਾੜਕੂ ਪਿੰਡ ਦੇ ਦੋ ਮੋਢੀ ਪਰਿਵਾਰਾਂ ਵਿੱਚੋਂ ਸਨ। ਪੰਥਕ ਕਮੇਟੀ ਦੇ ਉੱਘੇ ਮੈਂਬਰ ਭਾਈ ਹਰਮਿੰਦਰ Singh ਦੇ ਪਰਿਵਾਰ ਦੇ 6 ਅਤੇ ਖਾਲਿਸਤਾਨ ਕਮਾਂਡੋ ਫੋਰਸ ਦੇ ਸਾਬਕਾ ਮੁਖੀ ਭਾਈ ਕੰਵਰਜੀਤ Singh ਦੇ ਪਰਿਵਾਰ ਦੇ 5 ਮੈਂਬਰ ਸ਼ਹੀਦ ਹੋ ਚੁੱਕੇ ਸਨ। ਭਾਈ ਹਰਮਿੰਦਰ Singh ਦੇ ਸਾਂਝੇ ਪਰਿਵਾਰ ਦੇ ਮੁਖੀ ਬਾਪੂ ਸ਼ਿੰਗਾਰਾ Singh ਉਸ ਵੇਲੇ 95 ਸਾਲਾਂ ਦੇ ਹੋ ਚੁੱਕੇ ਸਨ। ਉਹ ਹਮੇਸ਼ਾ ਵਾਂਗੂ ਹੱਥ ਵਿੱਚ ਖੂੰਡਾ ਫੜੀ ਬਾਹਰ ਪੈਲੀਆਂ ਵਿੱਚ ਬੰਬੀ ਉੱਤੇ ਮੰਜੇ ਤੇ ਬੈਠੇ ਕਾਮਿਆਂ ਕੋਲੋਂ ਕੰਮ ਕਰਵਾ ਰਹੇ ਸਨ। ਮੇਜਰ Singh ਨੇ ਲਿਖਿਆ ਸੀ, ਘਰ ਵਿੱਚ ਚਿੱਟੀਆਂ ਚੁੰਨੀਆਂ ਲਈ ਫਿਰਦੀਆਂ 6 ਨੂੰਹਾਂ ਅਤੇ ਬਾਪਾਂ ਦੇ ਸਾਏ ਤੋਂ ਵਿਰਵੇ ਹੋਏ ਬੱਚਿਆਂ ਦਾ ਡੂੰਘਾ ਦੁੱਖ ਸੀਨੇ ਅੰਦਰ ਦਬਾਈ ਬੈਠਾ ਬਜ਼ੁਰਗ ਪੂਰੇ ਬੁਲੰਦ ਹੌਸਲੇ ਨਾਲ ਗੱਲਾਂ ਕਰ ਰਿਹਾ ਸੀ। ਬਾਪੂ ਸ਼ਿੰਗਾਰਾ Singh ਨੇ ਦੱਸਿਆ ਕਿ ਕਰੀਬ 1.5 ਸਾਲ ਤੱਕ ਉਹਨਾਂ ਦਾ ਪਰਿਵਾਰ ਵੱਖ-ਵੱਖ ਥਾਣਿਆਂ ਵਿੱਚ ਰਿਹਾ। ਇੱਕ ਮੌਕੇ ਇਸ ਪਰਿਵਾਰ ਦੇ 19 ਜੀਅ ਇਕੱਠੇ ਇੱਕ ਥਾਣੇ ਵਿੱਚ ਬੰਦ ਸਨ। ਉਸਨੇ ਦੱਸਿਆ ਕਿ ਉਹਨਾਂ ਦਿਨਾਂ ਵਿੱਚ ਉਹ ਰਾਤ ਨੂੰ ਸੌਣ ਲੱਗਿਆਂ ਬੱਚਿਆਂ ਦੇ ਕੱਪੜੇ ਬੈਗ ਵਿੱਚ ਪਾ ਕੇ ਸੌਂਦੇ ਸਨ, ਤਾਂ ਕਿ ਰਾਤ ਨੂੰ ਕਿਸੇ ਸਮੇਂ ਵੀ ਪੁਲਿਸ ਵੱਲੋਂ ਫੜ ਕੇ ਲਿਜਾਣ ਸਮੇਂ ਉਹ ਬੱਚਿਆਂ ਦੇ ਕੱਪੜੇ ਆਪਣੇ ਨਾਲ ਲਿਜਾ ਸਕਣ। ਇਸੇ ਤਰ੍ਹਾਂ ਭਾਈ ਕੰਵਰਜੀਤ Singh ਦੇ ਚਚੇਰੇ ਭਰਾ ਅਮਰੀਕ Singh ਨੇ ਵੀ ਆਪਣੇ ਪਰਿਵਾਰ ਨਾਲ ਹੱਡ ਬੀਤੀ ਵਿਥਿਆ ਸੁਣਾਈ। ਉਸ ਨੇ ਦੱਸਿਆ ਕਿ 1984 ਦੇ ਸਾਕੇ ਤੱਕ ਉਹਨਾਂ ਦਾ ਪਰਿਵਾਰ ਸਿਆਸੀ ਤੌਰ ਤੇ ਕਾਂਗਰਸ ਨਾਲ ਹੀ ਜੁੜਿਆ ਹੋਇਆ ਸੀ, ਪਰ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਨੇ ਉਹਨਾਂ ਨੂੰ ਵੱਖਰੇ ਰਾਹ ਤੋਰ ਦਿੱਤਾ। ਭਾਈ ਕੰਵਰਜੀਤ Singh ਤੋਂ ਇਲਾਵਾ ਸਰਦਾਰ ਅਮਰੀਕ Singh ਦੇ 2 ਪੁੱਤਰ ਤੇ 2 ਭਾਣਜੇ ਵੀ ਖਾੜਕੂ ਲਹਿਰ ਵਿੱਚ ਸ਼ਹੀਦ ਹੋ ਗਏ ਸਨ। ਜਦੋਂ ਅਸੀਂ ਭਿੰਡਰਾਂਵਾਲਾ ਟਾਈਗਰ ਫੋਰਸ ਦੇ ਚੀਫ ਕਮਾਂਡਰ ਭਾਈ ਸੁਖਵਿੰਦਰ Singh ਸੰਘਾ ਦੇ ਪਿੰਡ ਸੰਘੇ ਗਏ ਤਾਂ ਦੇਖਿਆ ਕਿ ਉਸ ਦੇ ਸ਼ਹੀਦ ਹੋ ਜਾਣ ਤੋਂ 3 ਸਾਲਾਂ ਬਾਅਦ ਵੀ ਉਸ ਦਾ ਘਰ ਉਸੇ ਤਰ੍ਹਾਂ ਉਜੜਿਆ ਪਿਆ ਸੀ। ਘਰ ਵਿੱਚ ਨਾ ਕੋਈ ਬੰਦਾ ਸੀ ਤੇ ਨਾ ਕੋਈ ਡੰਗਰ ਪਸ਼ੂ। ਘਰ ਦੇ ਚੁੱਲ੍ਹੇ ਵਿੱਚ ਸੱਚੀ ਮੁੱਚੀ ਘਾਹ ਉੱਗ ਆਇਆ ਸੀ। ਫੋਟੋਗ੍ਰਾਫਰ RN Singh ਨੇ ਉਜੜੇ ਘਰ ਦੀਆਂ ਤਸਵੀਰਾਂ ਖਿੱਚੀਆਂ, ਜਿਹੜੀਆਂ ਮਨ ਉੱਤੇ ਉਦਾਸੀ ਦਾ ਪ੍ਰਭਾਵ ਛੱਡਦੀਆਂ ਸਨ।
ਉੱਥੋਂ ਅਸੀਂ ਝਬਾਲ ਹੁੰਦੇ ਹੋਏ ਪਿੰਡ ਪੰਜਵੜ ਚਲੇ ਗਏ। ਪਹਿਲਾਂ ਅਸੀਂ ਖਾਲਿਸਤਾਨ ਕਮਾਂਡੋ ਫੋਰਸ ਦੇ ਜਨਰਲ ਲਾਭ Singh ਉਰਫ ਸੁਖਦੇਵ Singh ਸਿਪਾਹੀ ਦੇ ਘਰ ਗਏ ਅਤੇ ਉਸ ਦੀ ਮਾਤਾ ਕੁਲਵੰਤ ਕੌਰ ਕੋਲੋਂ ਪੁਲਿਸ ਦੇ ਵਹਿਸ਼ੀ ਜ਼ੁਲਮਾਂ ਦੀ ਵਿਥਿਆ ਸੁਣੀ। ਮਾਤਾ ਦੀਆਂ ਗੱਲਾਂ ਤੋਂ ਜ਼ਾਹਰ ਹੋਇਆ ਕਿ ਉਸ ਨੂੰ ਆਪਣੇ ਪੁੱਤਰ ਦੇ ਸ਼ਹੀਦ ਹੋ ਜਾਣ ਦਾ ਕੋਈ ਗਮ ਨਹੀਂ ਸੀ, ਸਗੋਂ ਇਹ ਉਸ ਲਈ ਮਾਣ ਵਾਲੀ ਗੱਲ ਸੀ। ਸਾਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਅਸੀਂ ਕਿਸੇ 18ਵੀਂ ਸਦੀ ਦੀ ਸਿੱਖ ਮਾਤਾ ਨੂੰ ਮਿਲ ਰਹੇ ਸੀ। ਫਿਰ ਅਸੀਂ ਭਾਈ ਪਰਮਜੀਤ Singh ਪੰਜਵੜ ਦੇ ਘਰ ਗਏ। ਉਸ ਦਾ ਪਿੰਡ ਦੇ ਬਾਹਰ-ਬਾਹਰ ਖੇਤਾਂ ਵਿੱਚ ਬਣਿਆ ਘਰ ਉਦੋਂ ਤੱਕ ਵੀ ਪੁਲਿਸ ਦੀ ਦਰਿੰਦਗੀ ਦੀ ਮੂੰਹੋਂ ਬੋਲਦੀ ਤਸਵੀਰ ਬਣਿਆ ਹੋਇਆ ਸੀ। ਉਸ ਦਾ ਘਰ ਮਹੀਨਿਆਂ ਬੱਧੀ ਪੁਲਿਸ ਚੌਂਕੀ ਬਣਿਆ ਰਿਹਾ। ਪੁਲਿਸ ਘਰ ਦੇ ਦਰਵਾਜ਼ੇ ਚੁਗਾਠਾਂ ਸਮੇਤ ਉਖਾੜ ਕੇ ਲੈ ਗਈ ਸੀ। ਕੋਈ ਸਰੀਆ ਵੀ ਨਹੀਂ ਛੱਡਿਆ ਸੀ। ਸਾਰਾ ਸਮਾਨ ਲਾਗਲੇ ਪਿੰਡ ਗੱਗੋ ਬੂਹਾ ਬਣ ਰਹੀ ਪੁਲਿਸ ਦੀ ਚੌਂਕੀ ਲਈ ਵਰਤ ਲਿਆ ਗਿਆ ਸੀ। ਘਰ ਦਾ ਤਕਰੀਬਨ ਸਾਰਾ ਸਮਾਨ, ਮੰਜੇ, ਕੁਰਸੀਆਂ, ਭਾਂਡੇ ਤੇ ਟੈਲੀਵਿਜ਼ਨ ਆਦਿ ਪੁਲਿਸ ਝਬਾਲ ਥਾਣੇ ਵਿੱਚ ਲੈ ਗਈ ਸੀ। ਉਹਨਾਂ ਦਾ ਫਰਿੱਜ ਅਜੇ ਵੀ ਥਾਣੇਦਾਰ ਨੇ ਆਪਣੇ ਘਰ ਰੱਖਿਆ ਹੋਇਆ ਸੀ। ਪਰਮਜੀਤ Singh ਦਾ 85 ਵਰ੍ਹਿਆਂ ਦਾ ਬਜ਼ੁਰਗ ਦਾਦਾ ਅਰਜਨ Singh ਵੀ ਘਰ ਵਾਂਗੂ ਹੀ ਪੁਲਿਸ ਦੇ ਵਹਿਸ਼ੀਪੁਣੇ ਦੀ ਘਿਨਾਉਣੀ ਤਸਵੀਰ ਮੁਹੱਈਆ ਕਰਦਾ ਸੀ। ਉਸ ਉੱਤੇ ਝਬਾਲ ਥਾਣੇ ਵਿੱਚ ਇੰਨਾ ਤਸ਼ੱਦਦ ਕੀਤਾ ਗਿਆ ਸੀ ਕਿ ਉਸ ਦੀ ਇੱਕ ਬਾਂਹ ਡੌਲੇ ਕੋਲੋਂ ਟੁੱਟ ਗਈ ਸੀ, ਇੱਕ ਪੱਟ ਦੀ ਹੱਡੀ ਟੁੱਟ ਗਈ ਸੀ ਅਤੇ ਇੱਕ ਮੋਢਾ ਉਤਰ ਗਿਆ ਸੀ, ਜਿਹੜਾ ਅਜੇ ਤੱਕ ਠੀਕ ਨਹੀਂ ਹੋਇਆ ਸੀ। ਉਹ ਨਾ ਆਪਣੀ ਬਾਂਹ ਨਾਲ ਕੋਈ ਕੰਮ ਕਰ ਸਕਦਾ ਸੀ ਤੇ ਨਾ ਸਹਾਰੇ ਤੋਂ ਬਿਨਾਂ ਲੱਤ ਉੱਤੇ ਖੜੋ ਸਕਦਾ ਸੀ। ਜਦੋਂ ਉਹ ਮੰਜੇ ਤੇ ਬੈਠਾ ਸਾਨੂੰ ਪਰਿਵਾਰ ਦੇ ਬਾਕੀ ਮੈਂਬਰਾਂ ਉੱਤੇ ਪੁਲਿਸ ਵੱਲੋਂ ਢਾਹੇ ਗਏ ਕਹਿਰ ਦਾ ਦਰਦਨਾਕ ਕਿੱਸਾ ਸੁਣਾ ਰਿਹਾ ਸੀ, ਤਾਂ ਉਸ ਦੀਆਂ ਅੱਖਾਂ ਪੁਲਿਸ ਪ੍ਰਤੀ ਗੁੱਸੇ ਤੇ ਨਫ਼ਰਤ ਨਾਲ ਦਗ ਰਹੀਆਂ ਸਨ। ਭਾਈ ਪਰਮਜੀਤ Singh ਪੰਜਵੜ ਦੀ ਮਾਤਾ ਮਹਿੰਦਰ ਕੌਰ ਨੂੰ ਪੁਲਿਸ ਨੇ 11 ਮਹੀਨੇ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖ ਕੇ ਜਿਸਮਾਨੀ ਤੇ ਮਾਨਸਿਕ ਤਸੀਹੇ ਦੇਣ ਦੀ ਕੋਈ ਕਸਰ ਨਹੀਂ ਛੱਡੀ ਸੀ, ਜਿਸ ਦੇ ਸਿੱਟੇ ਵਜੋਂ ਅਕਤੂਬਰ 1993 ਵਿੱਚ ਮਾਤਾ ਮਹਿੰਦਰ ਕੌਰ ਨੇ ਮਾਨੋਚਾਹਲ ਦੀ ਚੌਂਕੀ ਵਿੱਚ ਪ੍ਰਾਣ ਤਿਆਗ ਦਿੱਤੇ ਸਨ। ਪੁਲਸੀ ਜਲਾਦਾਂ ਨੇ ਆਪਣੇ ਪਾਪਾਂ ਨੂੰ ਛੁਪਾਉਣ ਲਈ ਮਾਤਾ ਦੀ ਲਾਸ਼ ਖੁਰਦ-ਬੁਰਦ ਕਰ ਦਿੱਤੀ ਸੀ। ਪਰਮਜੀਤ Singh ਪੰਜਵੜ ਦੇ ਸਾਰੇ ਭਰਾ ਤੇ ਦੂਰ ਨੇੜੇ ਦੇ ਕਿੰਨੇ ਹੀ ਰਿਸ਼ਤੇਦਾਰ ਪੁਲਿਸ ਦੀ ਕਰੋਪੀ ਦਾ ਸ਼ਿਕਾਰ ਹੋਏ ਸਨ। ਉਸ ਵਕਤ ਭਾਈ ਪਰਮਜੀਤ Singh ਦਾ ਛੋਟਾ ਭਰਾ ਰਾਜਵਿੰਦਰ Singh ਰਾਜੂ ਘਰੇ ਹੀ ਸੀ। ਮੇਜਰ Singh ਨੇ ਉਸ ਨਾਲ ਕਾਫੀ ਗੱਲਾਂ ਬਾਤਾਂ ਕੀਤੀਆਂ ਸਨ, ਪਰ ਉਸ ਤੋਂ ਥੋੜ੍ਹਾ ਹੀ ਚਿਰ ਬਾਅਦ ਪੁਲਿਸ ਨੇ ਰਾਜੂ ਨੂੰ ਵੀ ਅਗਵਾ ਕਰਕੇ ਗਾਇਬ ਕਰ ਦਿੱਤਾ ਸੀ, ਜਿਸ ਬਾਰੇ ਅਜੇ ਤੱਕ ਵੀ ਕੋਈ ਉੱਗ ਸੁੱਗ ਨਹੀਂ ਮਿਲੀ। ਉਸ ਪਿੰਡ ਦੇ 7-8 ਹੋਰ ਨੌਜਵਾਨ ਵੀ ਪੁਲਿਸ ਨੇ ਸ਼ਹੀਦ ਕਰ ਦਿੱਤੇ ਸਨ।
ਪੰਜਵੜ ਤੋਂ ਬਾਅਦ ਅਸੀਂ ਪਿੰਡ ਗੱਗੋ ਬੂਹੇ ਚਲੇ ਗਏ ਸੀ। ਉੱਥੋਂ ਦਾ ਖਾੜਕੂ ਬਲਵਿੰਦਰ Singh ਪੁਲਿਸ ਨਾਲ ਮੁਕਾਬਲੇ ਵਿੱਚ ਮਾਰਿਆ ਗਿਆ ਸੀ। ਪਿੰਡ ਵਿੱਚ ਉਸ ਵੇਲੇ ਤੱਕ ਪੁਲਿਸ ਦੀ ਇੰਨੀ ਦਹਿਸ਼ਤ ਪਈ ਹੋਈ ਸੀ ਕਿ ਪਿੰਡ ਦਾ ਕੋਈ ਵੀ ਬੰਦਾ ਬਲਵਿੰਦਰ Singh ਦਾ ਘਰ ਦੱਸਣ ਲਈ ਤਿਆਰ ਨਹੀਂ ਹੋਇਆ ਸੀ। ਅਸੀਂ ਗੁਰਦੁਆਰਾ ਸਾਹਿਬ ਵਿੱਚ ਬੈਠੇ ਬੰਦਿਆਂ ਕੋਲੋਂ ਹੀ ਥੋੜ੍ਹੀ ਬਹੁਤੀ ਜਾਣਕਾਰੀ ਹਾਸਲ ਕਰ ਸਕੇ ਸੀ। ਗੱਗੋ ਬੂਹੇ ਤੋਂ ਅਸੀਂ ਮਾਝੇ ਦੇ ਇਤਿਹਾਸਕ ਪਿੰਡ ਸੁਰ Singh ਚਲੇ ਗਏ ਸੀ। 20 ਕੁ ਸਾਲ ਪਹਿਲਾਂ ਮੇਰਾ ਸੁਰ Singh ਵਿੱਚ ਬਹੁਤ ਆਉਣਾ ਜਾਣਾ ਸੀ। ਪ੍ਰਸਿੱਧ ਕਹਾਣੀਕਾਰ ਵਰਿਆਮ Singh ਸੰਧੂ ਦੇ ਘਰ ਮੈਂ ਆਮ ਹੀ ਠਹਿਰਦਾ ਰਿਹਾ ਸੀ, ਪਰ ਵਰਿਆਮ Singh ਸੰਧੂ ਉਸ ਵੇਲੇ ਤੱਕ ਪਿੰਡ ਛੱਡ ਕੇ ਜਲੰਧਰ ਰਹਿਣ ਲੱਗ ਪਿਆ ਸੀ। ਉਸ ਦੀ ਮਾਂ ਬੀਬੀ ਜੋਗਿੰਦਰ ਕੌਰ ਤੇ ਛੋਟਾ ਭਰਾ ਛਿੰਦਾ ਪਿੰਡ ਤੋਂ ਬਾਹਰ ਆਪਣੀ ਬਹਿਕ ਉੱਤੇ ਹੀ ਰਹਿ ਰਹੇ ਸਨ। ਵਰਿਆਮ ਸੰਧੂ ਦੀ ਮਾਂ ਬਹੁਤ ਨੇਕ ਦਿਲ ਤੇ ਮਿਲਣਸਾਰ ਸੀ। ਅਸੀਂ ਸਾਰੇ ਉਸ ਨੂੰ ਬੀਬੀ ਹੀ ਕਿਹਾ ਕਰਦੇ ਸੀ। ਉਹ ਮੈਨੂੰ ਤੇ ਹਰਭਜਨ ਹਲਵਾਰਵੀ ਨੂੰ ਆਪਣੇ ਪੁੱਤਾਂ ਜਿੰਨਾ ਹੀ ਪਿਆਰ ਕਰਦੀ ਸੀ। ਮੈਂ ਉਸ ਨੂੰ ਕਈ ਸਾਲਾਂ ਤੋਂ ਮਿਲ ਨਹੀਂ ਸਕਿਆ ਸੀ, ਸੋ ਅਸੀਂ ਉਸ ਨੂੰ ਮਿਲਣ ਲਈ ਉਚੇਚੇ ਉਹਨਾਂ ਦੀ ਬਹਿਕ ਤੇ ਗਏ। ਉਹ ਮੈਨੂੰ ਬਹੁਤ ਪਿਆਰ ਨਾਲ ਮਿਲੀ। ਮੈਨੂੰ ਇਹ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਉਸ ਨੇ ਤੇ ਛਿੰਦੇ ਨੇ ਆਪਣੀ ਧਰਮ ਪਤਨੀ ਤੇ ਬੱਚਿਆਂ ਸਮੇਤ ਗਾਤਰੇ ਸਜਾ ਰੱਖੇ ਸਨ। ਬੀਬੀ ਨਾਲ ਗੱਲਾਂ ਕਰਦਿਆਂ ਇਹ ਭੇਦ ਖੁੱਲ੍ਹਿਆ ਕਿ ਮਾਝੇ ਦੇ ਪ੍ਰਸਿੱਧ ਖਾੜਕੂ ਭਾਈ ਅਵਤਾਰ Singh ਬ੍ਰਹਮਾ ਦਾ ਉਹਨਾਂ ਕੋਲ ਆਮ ਆਉਣ ਜਾਣ ਰਿਹਾ ਸੀ। ਉਹਨਾਂ ਦੀ ਬਹਿਕ ਭਾਈ ਬ੍ਰਹਮਾ ਦੀ ਆਮ ਠਾਹਰ ਸੀ। ਬੀਬੀ ਉਸ ਦਾ ਜ਼ਿਕਰ ਸ਼ੇਰ ਕਹਿ ਕੇ ਹੀ ਕਰਦੀ ਸੀ। ਅਸੀਂ ਬੀਬੀ ਕੋਲੋਂ ਖਾੜਕੂ ਲਹਿਰ ਦੌਰਾਨ ਪਿੰਡ ਵਿੱਚ ਪੁਲਿਸ ਵੱਲੋਂ ਕੀਤੇ ਜ਼ੁਲਮਾਂ ਬਾਰੇ ਕਾਫੀ ਜਾਣਕਾਰੀ ਹਾਸਲ ਕੀਤੀ ਸੀ। ਉਸ ਤੋਂ ਬਾਅਦ ਅਸੀਂ ਪਿੰਡ ਵਿੱਚ ਮੇਰੇ ਇੱਕ ਪੁਰਾਣੇ ਜਾਣਕਾਰ ਕੋਲ ਜਾ ਕੇ ਉਸ ਕੋਲੋਂ ਹੋਰ ਤੱਥ ਹਾਸਲ ਕੀਤੇ। ਅਸੀਂ ਇਹ ਸੁਣ ਕੇ ਹੈਰਾਨ ਰਹਿ ਗਏ ਕਿ ਉਸ ਇੱਕੋ ਪਿੰਡ ਚੋਂ 50 ਦੇ ਕਰੀਬ ਖਾੜਕੂ ਸ਼ਹੀਦ ਹੋ ਗਏ ਸਨ। ਉਹਨਾਂ ਵਿੱਚੋਂ 80% ਤੋਂ ਵੱਧ 20-25 ਵਰ੍ਹਿਆਂ ਦੇ ਹੀ ਸਨ। ਸਾਨੂੰ ਪਤਾ ਲੱਗਾ ਸੀ ਕਿ ਪੁਲਿਸ ਨੇ ਬਾਬਾ ਗੁਰਬਚਨ Singh ਮਾਣੋਚਾਹਲ, ਜਿਹੜਾ ਕਿ ਖਾੜਕੂ ਲਹਿਰ ਦੇ ਮੋਢੀਆਂ ਵਿੱਚੋਂ ਸੀ, ਦੇ ਨੌਸ਼ਹਿਰਾ ਪੰਨੂਆਂ ਵਿਚਲੇ ਘਰ ਉੱਤੇ ਕਬਜ਼ਾ ਕਰਕੇ ਉੱਥੇ ਆਪਣੀ ਚੌਂਕੀ ਬਣਾ ਲਈ ਹੋਈ ਸੀ। ਅਸੀਂ ਅਸਲੀਅਤ ਜਾਣਨ ਲਈ ਨੌਸ਼ਹਿਰਾ ਪੰਨੂਆਂ ਗਏ ਤਾਂ ਲੋਕਾਂ ਨੇ ਦੱਸਿਆ ਕਿ ਬਾਬਾ ਮਾਣੋਚਾਹਲ ਦਾ ਸਾਰਾ ਪਰਿਵਾਰ ਲੰਮੇ ਸਮੇਂ ਤੋਂ ਹੀ ਇੱਥੇ ਆਪਣੇ ਨਾਨਕੇ ਘਰ ਰਹਿੰਦਾ ਸੀ। ਪੁਲਿਸ ਵੱਲੋਂ ਘਰ ਤੇ ਕਬਜ਼ਾ ਕਰ ਲੈਣ ਕਰਕੇ ਸਾਰਾ ਪਰਿਵਾਰ ਆਪਣੇ ਜੱਦੀ ਪਿੰਡ ਮਾਣੋਚਾਹਲ ਚਲਾ ਗਿਆ ਸੀ। ਮੇਜਰ Singh ਚੌਂਕੀ ਵਿੱਚ ਬੈਠਾ ਕਾਫੀ ਦੇਰ ਮੁਨਸ਼ੀ ਨਾਲ ਗੱਲਾਂ ਕਰਦਾ ਰਿਹਾ ਸੀ ਅਤੇ ਇਸ ਦੌਰਾਨ RN Singh ਨੇ ਪੁਲਿਸ ਕੋਲੋਂ ਅੱਖ ਬਚਾ ਕੇ ਚੌਂਕੀ ਦੀਆਂ ਤਸਵੀਰਾਂ ਖਿੱਚ ਲਈਆਂ ਸਨ।
ਸ਼ਾਮ ਜਿਹੇ ਨੂੰ ਜਦੋਂ ਅਸੀਂ ਮਾਣੋ ਚਾਹਲ ਪੁੱਜੇ ਤਾਂ ਸਾਰਾ ਪਰਿਵਾਰ ਘਰ ਬਣਾਉਣ ਵਿੱਚ ਜੁਟਿਆ ਹੋਇਆ ਸੀ। ਉਸ ਵੇਲੇ ਬਾਬਾ ਗੁਰਬਚਨ Singh ਨੂੰ ਸ਼ਹੀਦ ਹੋਇਆਂ 2 ਸਾਲਾਂ ਤੋਂ ਥੋੜ੍ਹਾ ਹੀ ਵੱਧ ਸਮਾਂ ਹੋਇਆ ਸੀ। ਪੁਲਿਸ ਨੇ ਉਸ ਦੇ ਮਾਤਾ-ਪਿਤਾ ਤੇ 2 ਭਰਾਵਾਂ ਸਮੇਤ ਅੱਧੀ ਦਰਜਨ ਤੋਂ ਵੱਧ ਰਿਸ਼ਤੇਦਾਰਾਂ ਨੂੰ ਵੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ। ਜਦੋਂ ਅਸੀਂ ਘਰ ਪਹੁੰਚੇ ਤਾਂ ਉਸ ਵੇਲੇ ਬਾਬਾ ਮਾਣੋ ਚਾਹਲ ਦੇ 2 ਭਰਾ, ਉਹਨਾਂ ਦੀ ਧਰਮ ਪਤਨੀ ਤੇ 3 ਪੁੱਤਰ, ਜਿਹੜੇ ਉਦੋਂ ਛੋਟੀ ਉਮਰ ਦੇ ਹੀ ਸਨ, ਸਾਰੇ ਰਲ ਕੇ ਨਵਾਂ ਘਰ ਉਸਾਰਨ ਵਿੱਚ ਲੱਗੇ ਹੋਏ ਸਨ। ਅਸੀਂ ਉਹਨਾਂ ਨਾਲ ਘੰਟਾ ਭਰ ਗੱਲਬਾਤ ਕੀਤੀ, ਜਿਸ ਦੌਰਾਨ ਉਹਨਾਂ ਨੇ ਪਰਿਵਾਰ ਉੱਤੇ ਹੋਏ ਜ਼ੁਲਮਾਂ ਦਾ ਸਾਰਾ ਕਿੱਸਾ ਖੁੱਲ੍ਹ ਕੇ ਬਿਆਨ ਕੀਤਾ ਸੀ। ਉਹਨਾਂ ਦਾ ਇਹ ਸਖਤ ਗਿਲਾ ਸੀ ਕਿ ਕਿਸੇ ਵੀ ਪੰਥਕ ਕਹਾਉਂਦੀ ਸੰਸਥਾ ਜਾਂ ਜਥੇਬੰਦੀ ਦਾ ਕੋਈ ਵੀ ਨੁਮਾਇੰਦਾ ਉਹਨਾਂ ਦਾ ਹਾਲ ਪੁੱਛਣ ਨਹੀਂ ਆਇਆ ਸੀ। ਮਾਝੇ ਅੰਦਰ ਖਾੜਕੂਆਂ ਦੇ ਪਰਿਵਾਰਾਂ ਦੀ ਦਮਦਮੀ ਟਕਸਾਲ ਵਿਰੁੱਧ ਸ਼ਿਕਾਇਤ ਖਾਸ ਕਰਕੇ ਆਮ ਸੁਣਨ ਨੂੰ ਮਿਲੀ। ਮਾਣੋ ਚਾਹਲ ਤੋਂ ਅਸੀਂ ਪਿੰਡ ਦਾਸੂਵਾਲ ਬੱਬਰਾਂ ਦੀ ਬਹਿਕ ਉੱਤੇ ਗਏ। ਬੱਬਰ ਖਾਲਸਾ ਦੇ ਮੁਖੀ ਭਾਈ ਸੁਖਦੇਵ Singh ਬੱਬਰ ਤੇ ਉਸ ਦੇ ਛੋਟੇ ਭਰਾ ਭਾਈ ਮਹਿਲ Singh ਦੇ ਘਰ ਨੂੰ ਲੋਕਾਂ ਨੇ ਬੱਬਰਾਂ ਦੀ ਬਹਿਕ ਦਾ ਨਾਮ ਦੇ ਰੱਖਿਆ ਸੀ। ਘਰ ਵਿੱਚ ਸਾਨੂੰ ਭਾਈ ਸੁਖਦੇਵ Singh ਤੇ ਮਹਿਲ Singh ਦਾ ਵੱਡਾ ਭਰਾ ਸਰਦਾਰ ਅੰਗਰੇਜ਼ Singh, ਜਿਹੜਾ ਅੱਖਾਂ ਤੋਂ ਨਾਬੀਨਾ ਸੀ, ਅਤੇ ਭਾਈ ਸੁਖਦੇਵ Singh ਦੀ ਸਿੰਘਣੀ ਬੀਬੀ ਸੁਖਵੰਤ ਕੌਰ ਮਿਲੀ, ਜਿਹੜੀ ਬੱਚਿਆਂ ਸਮੇਤ ਉੱਥੇ ਪੱਕੇ ਤੌਰ 'ਤੇ ਰਹਿ ਰਹੀ ਸੀ। ਸਾਡੇ ਨਾਲ ਜ਼ਿਆਦਾ ਗੱਲਬਾਤ ਸਰਦਾਰ ਅੰਗਰੇਜ਼ Singh ਨੇ ਹੀ ਕੀਤੀ, ਭਾਵੇਂ ਕਿ ਪੁਲਿਸ ਅਜੇ ਵੀ ਕਦੇ-ਕਦਾਈਂ ਭਾਈ ਮਹਿਲ Singh ਬਾਰੇ ਪੁੱਛਗਿੱਛ ਕਰਨ ਲਈ ਆਉਂਦੀ ਰਹਿੰਦੀ ਸੀ। ਵੈਸੇ ਉਹਨਾਂ ਦਾ ਜੀਵਨ ਆਮ ਵਾਂਗ ਹੀ ਚੱਲ ਰਿਹਾ ਸੀ। ਸਰਦਾਰ ਅੰਗਰੇਜ਼ Singh ਨੇ ਦੱਸਿਆ ਕਿ ਜਦੋਂ ਪੁਲਿਸ ਤੇ ਵਿਰੋਧੀਆਂ ਵੱਲੋਂ ਭਾਈ ਸੁਖਦੇਵ Singh ਬਾਰੇ ਬਹੁਤ ਸਾਰਾ ਕੂੜ ਪ੍ਰਚਾਰ ਕੀਤਾ ਜਾ ਰਿਹਾ ਸੀ, ਤਾਂ ਬਾਬਾ ਗੁਰਬਚਨ Singh ਮਾਣੋ ਚਾਹਲ ਹੀ ਭਾਈ ਸਾਹਿਬ ਦੇ ਹੱਕ ਵਿੱਚ ਖੁੱਲ੍ਹ ਕੇ ਬੋਲਿਆ ਸੀ। ਦੂਸਰੇ ਸ਼ਹੀਦਾਂ ਦੇ ਪਰਿਵਾਰਾਂ ਵਾਂਗੂ ਭਾਈ ਸੁਖਦੇਵ Singh ਦੇ ਪਰਿਵਾਰ ਦਾ ਵੀ ਇਹੀ ਗਿਲਾ ਸੀ ਕਿ ਭਾਈ ਸਾਹਿਬ ਦੇ ਭੋਗ ਤੋਂ ਬਾਅਦ ਕਦੇ ਕੋਈ ਉਹਨਾਂ ਦੀ ਸਾਰ ਲੈਣ ਨਹੀਂ ਆਇਆ ਸੀ। ਉਂਝ ਅਸੀਂ ਦੇਖਿਆ ਕਿ ਪਿੰਡ ਦੇ ਲੋਕ ਪਰਿਵਾਰ ਨਾਲ ਕਾਫੀ ਮਿਲਵਰਤਨ ਰੱਖ ਰਹੇ ਸਨ। ਅਗਲੇ ਦਿਨ ਅਸੀਂ ਪਿੰਡ ਮੱਤੇਵਾਲ ਜਾਣ ਦਾ ਪ੍ਰੋਗਰਾਮ ਬਣਾਇਆ। 11-12 ਸਤੰਬਰ 1991 ਨੂੰ ਪਿੰਡ ਮੱਤੇਵਾਲ ਤੇ ਬੱਲੋਵਾਲੀ ਦੇ ਖੇਤਾਂ ਵਿੱਚ ਦਸ਼ਮੇਸ਼ ਰੈਜੀਮੈਂਟ ਦੇ ਮੁਖੀ ਭਾਈ ਸੀਤਲ Singh ਮੱਤੇਵਾਲ ਤੇ ਉਸ ਦੇ 3 ਸਾਥੀਆਂ ਨੇ ਪੁਲਿਸ ਅਤੇ CRP ਦੇ ਲਸ਼ਕਰਾਂ ਨਾਲ 2 ਦਿਨ ਸੂਰਮ ਗਤੀ ਭਰਿਆ ਮੁਕਾਬਲਾ ਕੀਤਾ ਸੀ। ਇਸ ਮੁਕਾਬਲੇ ਦੀ ਲੋਕਾਂ ਅੰਦਰ ਚਿਰਾਂ ਤੱਕ ਚਰਚਾ ਹੁੰਦੀ ਰਹੀ ਸੀ।
ਭਾਈ ਸੀਤਲ Singh ਤੇ ਉਸ ਦਾ ਲੈਫਟੀਨੈਂਟ ਜਨਰਲ ਭਾਈ ਤਰਸੇਮ Singh ਮੱਤੇਵਾਲ, ਭਾਈ ਗੁਰਦਿਆਲ Singh ਮਾੜੀ ਪੰਨੂਆਂ ਅਤੇ ਭਾਈ ਗੁਰਮੁਖ Singh ਬੱਗਾ ਨੂੰ ਪੁਲਿਸ ਤੇ CRP ਦੀਆਂ ਧਾੜਾਂ ਨੇ 11 ਸਤੰਬਰ ਨੂੰ ਦੁਪਹਿਰੇ 2 ਵਜੇ ਅਸ਼ੋਪਲੇ ਹੀ ਕਮਾਦ ਦੇ ਖੇਤ ਵਿੱਚ ਘੇਰਾ ਪਾ ਲਿਆ ਸੀ। ਸੀਤਲ Singh ਕੋਲ ਡਰੈਗਨ ਗਨ ਦੱਸੀ ਜਾਂਦੀ ਸੀ, ਜਦੋਂ ਕਿ ਗੁਰਦਿਆਲ Singh ਕੋਲ general purpose GM machine gun ਸੀ। ਇਸ ਤੋਂ ਇਲਾਵਾ ਉਹਨਾਂ ਕੋਲ 3 ਅਸਾਲਟ ਰਾਈਫਲਾਂ ਤੇ ਕਾਫੀ ਗਿਣਤੀ ਵਿੱਚ ਗ੍ਰਨੇਡ ਵੀ ਸਨ। ਜਦੋਂ ਸੀਤਲ Singh ਨੇ ਡਰੈਗਨ ਗਨ ਦਾ ਫਾਇਰ ਖੋਲ੍ਹਿਆ ਤਾਂ ਪੁਲਸੀ ਦਲਾਂ ਵਿੱਚ ਦਹਿਲ ਫੈਲ ਗਿਆ ਸੀ। ਜਦੋਂ ਪੁਲਿਸ ਕਈ ਘੰਟਿਆਂ ਬਾਅਦ ਵੀ ਕਮਾਦ ਦੇ ਖੇਤ ਵਿੱਚ ਅੱਗੇ ਵਧਣ ਵਿੱਚ ਕਾਮਯਾਬ ਨਾ ਹੋ ਸਕੀ ਤਾਂ ਉਹਨਾਂ ਨੇ ਤਰਨ ਤਾਰਨ ਤੋਂ 4 ਬੁਲਟ ਪ੍ਰੂਫ ਟਰੈਕਟਰ ਮੰਗਵਾ ਲਏ ਸਨ। ਇਹ ਟਰੈਕਟਰ ਪੁਲਿਸ ਦੇ ਅਸਲੇ ਵਿੱਚ ਅਜੇ ਨਵੇਂ ਹੀ ਸ਼ਾਮਲ ਕੀਤੇ ਗਏ ਸਨ। ਇੱਕ ਦਿਨ ਪਹਿਲਾਂ ਹੀ ਤਰਨ ਤਾਰਨ ਦੇ ਪੁਲਿਸ ਮੁਖੀ ਨਰਿੰਦਰਪਾਲ Singh ਨੇ ਵਿਸ਼ੇਸ਼ ਪ੍ਰੈਸ ਕਾਨਫਰੰਸ ਸੱਦ ਕੇ ਇਹਨਾਂ ਟਰੈਕਟਰਾਂ ਦਾ ਬਹੁਤ ਗੁੱਡਾ ਬੰਨ੍ਹਿਆ ਸੀ। 11 ਸਤੰਬਰ ਦੀ ਸ਼ਾਮ ਨੂੰ ਪੁਲਿਸ ਨੇ ਇਹਨਾਂ ਟਰੈਕਟਰਾਂ ਦੀ ਮਦਦ ਨਾਲ ਕਮਾਦ ਦੇ ਖੇਤ ਵਿੱਚ ਅੱਗੇ ਵਧਣ ਦਾ ਯਤਨ ਕੀਤਾ, ਪਰ ਸੀਤਲ Singh ਨੇ ਅੱਗੇ ਵਧ ਰਹੇ ਇੱਕ ਬੁਲਟ ਪ੍ਰੂਫ ਟਰੈਕਟਰ ਦੇ ਦਰਵਾਜ਼ੇ ਦੇ ਕਬਜ਼ੇ ਦੀ ਸ਼ਿਸ਼ਤ ਲੈ ਕੇ ਡਰੈਗਨ ਗਨ ਦੀ ਗੋਲੀ ਨਾਲ ਦਰਵਾਜ਼ਾ ਤੋੜ ਕੇ ਹੇਠਾਂ ਸੁੱਟ ਦਿੱਤਾ ਸੀ। ਇਸ ਤਰ੍ਹਾਂ ਉਸਨੇ ਵਾਰੋ-ਵਾਰੀ ਚਾਰੇ ਬੁਲਟ ਪ੍ਰੂਫ ਟਰੈਕਟਰਾਂ ਦੇ ਦਰਵਾਜ਼ੇ ਤੋੜ ਦਿੱਤੇ ਸਨ, ਜਿਸ ਦੌਰਾਨ CRP ਦਾ ਕਮਾਂਡੈਂਟ SS Jadav ਤੇ ਉਸ ਦਾ ਡਿਪਟੀ ਭਾਨੂ ਪ੍ਰਤਾਪ Singh ਸਖਤ ਜ਼ਖਮੀ ਹੋ ਗਏ ਸਨ। ਅਸੀਂ ਜਨਤਕ ਪੈਗਾਮ ਦੇ ਅਕਤੂਬਰ 1991 ਦੇ ਅੰਕ ਵਿੱਚ ਇਸ ਮੁਕਾਬਲੇ ਦੀ ਬੀਰਸੀ ਰਿਪੋਰਟ ਛਾਪੀ ਸੀ, ਜਿਸ ਵਿੱਚ ਲਿਖਿਆ ਸੀ ਕਿ ਮੱਤੇਵਾਲ ਬੱਲੋਵਾਲੀ ਦੇ ਕਮਾਦ ਦੇ ਖੇਤ ਬੁਲਟ ਪ੍ਰੂਫ ਟਰੈਕਟਰਾਂ ਦਾ ਕਬਰਸਤਾਨ ਬਣ ਗਏ ਸਨ। ਰਾਤ ਨੂੰ ਪੁਲਿਸ ਨੇ ਅਸਮਾਨ ਵਿੱਚ ਰੌਸ਼ਨੀ ਕਰਨ ਵਾਲੇ ਗੋਲੇ ਦਾਗ ਕੇ ਕਮਾਦ ਦੇ ਸਾਰੇ ਖੇਤ ਨੂੰ ਗੋਲੀਆਂ ਤੇ ਗ੍ਰਨੇਡਾਂ ਨਾਲ ਛਲਣੀ ਕਰ ਦਿੱਤਾ ਸੀ, ਜਿਸ ਨਾਲ 12 ਸਤੰਬਰ ਦੇ ਵੱਡੇ ਤੜਕੇ ਭਾਈ ਤਰਸੇਮ Singh ਸਿਰ ਵਿੱਚ ਬੰਬ ਵੱਜਣ ਨਾਲ ਸ਼ਹੀਦ ਹੋ ਗਿਆ ਸੀ। ਪਰ ਅਗਲੇ ਦਿਨ ਚੜ੍ਹਨ ਤੱਕ ਵੀ ਸੀਤਲ Singh ਦੀ ਡਰੈਗਨ ਗਨ ਸ਼ਾਂਤ ਨਹੀਂ ਹੋਈ ਸੀ, ਜਿਸ ਕਰਕੇ 12 ਸਤੰਬਰ ਨੂੰ ਦਿਨ ਵੇਲੇ ਪੁਲਿਸ ਨੇ amritsar ਤੋਂ ਹੋਰ ਬੁਲਟ ਪ੍ਰੂਫ ਟਰੈਕਟਰ ਬੁਲਾ ਲਏ ਸਨ। ਗੁਰਦਿਆਲ Singh ਕਮਾਦ ਦੇ ਖੇਤ ਵਿੱਚੋਂ ਜ਼ਖਮੀ ਹਾਲਤ ਵਿੱਚ ਪੁਲਿਸ ਦੇ ਹੱਥ ਆ ਗਿਆ ਸੀ। ਪੁਲਿਸ ਨੇ ਉਸ ਨੂੰ ਢਾਲ ਬਣਾ ਕੇ ਅੱਗੇ ਵਧਣ ਦਾ ਯਤਨ ਕੀਤਾ, ਪਰ ਸਿੰਘਾਂ ਨੇ ਪੁਲਿਸ ਦੀ ਇੱਕ ਨਹੀਂ ਚੱਲਣ ਦਿੱਤੀ ਸੀ। ਭਾਈ ਗੁਰਦਿਆਲ Singh ਦੁਵੱਲੀ ਗੋਲੀਬਾਰੀ ਵਿੱਚ ਸ਼ਹੀਦ ਹੋ ਗਿਆ ਸੀ। ਇੰਨੇ ਚਿਰ ਵਿੱਚ ਸਿੰਘਾਂ ਦਾ ਗੋਲੀ ਸਿੱਕਾ ਵੀ ਖਤਮ ਹੋ ਚੱਲਿਆ ਸੀ। ਅਖੀਰ ਵਿੱਚ 2:45 ਵਜੇ ਦੇ ਕਰੀਬ ਭਾਈ ਸੀਤਲ Singh ਨੇ ਕਮਾਦ ਦੇ ਖੇਤ ਵਿੱਚ ਹੀ ਸ਼ਹੀਦੀ ਪ੍ਰਾਪਤ ਕਰ ਲਈ ਸੀ। ਉਦੋਂ ਤੱਕ ਭਾਈ ਗੁਰਮੁਖ Singh ਵੀ ਲੜਦਾ ਹੋਇਆ ਸ਼ਹੀਦ ਹੋ ਗਿਆ ਸੀ।
ਜਦੋਂ ਅਸੀਂ ਭਾਈ ਸੀਤਲ Singh ਦੇ ਘਰ ਪਹੁੰਚੇ ਤਾਂ ਘਰ ਵਿੱਚ ਉਸ ਦਾ 80 ਸਾਲਾਂ ਨੂੰ ਢੁੱਕਿਆ ਬਜ਼ੁਰਗ ਪਿਤਾ ਅਤੇ ਸੀਤਲ Singh ਦੀ 15 ਵਰ੍ਹਿਆਂ ਦੀ ਧੀ ਹਰਜਿੰਦਰ ਕੌਰ ਹੀ ਮੌਜੂਦ ਸੀ। ਉਸ ਦੀ ਪਤਨੀ ਨਰਿੰਦਰ ਕੌਰ ਤੇ ਦੋ ਭਰਾਵਾਂ ਦਰਸ਼ਨ Singh ਤੇ ਅਮਰੀਕ Singh ਨੂੰ ਪੁਲਿਸ 30 ਦਸੰਬਰ 1992 ਨੂੰ ਵੱਡੇ ਤੜਕੇ ਘਰੋਂ ਫੜ ਕੇ ਲੈ ਗਈ ਸੀ। ਉਸ ਤੋਂ ਬਾਅਦ ਉਹਨਾਂ ਦੀ ਕੋਈ ਉੱਘ ਸੁੱਘ ਨਹੀਂ ਮਿਲੀ ਸੀ। ਭਾਈ ਸੀਤਲ Singh ਦੀ ਬੇਟੀ ਦਾ ਹੌਸਲਾ ਦੇਖਣ ਵਾਲਾ ਸੀ। ਉਸ ਨੇ ਗਿਲਾ ਕਰਦਿਆਂ ਕਿਹਾ ਸੀ, ਮਾਂ ਅਤੇ ਚਾਚਿਆਂ ਦੀ ਭਾਲ ਵਿੱਚ ਅਸੀਂ ਬਥੇਰੀ ਖਾਕ ਛਾਣੀ, ਪਰ ਕਿਤੋਂ ਵੀ ਕੁਝ ਹੱਥ ਪੱਲੇ ਨਹੀਂ ਪਿਆ। ਇਹ ਗੱਲ ਕਹਿਣ ਵੇਲੇ ਬੇਟੀ ਹਰਜਿੰਦਰ ਕੌਰ ਦੀ ਤੱਕਣੀ ਤੇ ਚਿਹਰੇ ਦੇ ਹਾਵ ਭਾਵ ਹਕੂਮਤੀ ਜ਼ੁਲਮ ਮੂਹਰੇ ਕਿਸੇ ਵੀ ਸੂਰਤ ਨਾ ਝੁਕਣ ਦੇ ਦ੍ਰਿੜ ਇਰਾਦੇ ਦੀ ਸ਼ਾਹਦੀ ਭਰਦੇ ਸਨ। ਪਿੰਡ ਦੇ ਲੋਕਾਂ ਨੇ ਪੁਲਿਸ ਨਾਲ ਹੋਏ ਮੁਕਾਬਲੇ ਦੀ ਗੱਲ ਕਰਦਿਆਂ ਸਾਨੂੰ ਦੱਸਿਆ ਕਿ ਪੁਲਿਸ ਨੇ ਉਸ ਦਿਨ 10-10 ਕਿਲੋਮੀਟਰ ਤੱਕ ਘੇਰਾ ਪਾਇਆ ਹੋਇਆ ਸੀ। ਰਾਤ ਨੂੰ ਇਲਾਕੇ ਵਿੱਚ ਮੌਜੂਦ ਹੋਰਨਾਂ ਜੁਝਾਰੂ ਫੋਰਸਾਂ ਦੇ ਬੰਦੇ ਵੀ ਲੜ ਰਹੇ ਸਿੰਘਾਂ ਦੀ ਮਦਦ ਕਰਨ ਵਾਸਤੇ ਬਾਹਰੋਂ ਪੁਲਿਸ ਦਾ ਘੇਰਾ ਤੋੜਨ ਲਈ ਪਹੁੰਚਣੇ ਸ਼ੁਰੂ ਹੋ ਗਏ ਸਨ, ਜਿਨ੍ਹਾਂ ਵਿੱਚ KCF Panjwar ਦੇ ਬਲਵਿੰਦਰ Singh ਰਾਮਦੇਵਾਲੀ, BTF ਦੇ ਹਰਦੇਵ Singh ਕਾਲੀਆਂ ਅਤੇ ਦਸ਼ਮੇਸ਼ ਰੈਜੀਮੈਂਟ ਦੇ ਕੁਲਵੰਤ Singh ਜਾਦਪੁਰ ਆਦਿ ਸ਼ਾਮਲ ਸਨ। ਉਹਨਾਂ ਨੇ ਨੇੜਲੇ ਪਿੰਡਾਂ ਤਕੇਲ, ਟਾਹਲੀ ਸਾਹਿਬ ਤੇ rupowali ਵੱਲੋਂ ਅੱਗੇ ਵਧਣ ਦਾ ਯਤਨ ਕੀਤਾ ਸੀ, ਪਰ ਪੁਲਿਸ ਬਲਾਂ ਨੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕ ਦਿੱਤਾ ਸੀ। ਇਲਾਕੇ ਅੰਦਰ ਭਾਈ ਸੀਤਲ Singh ਤੇ ਉਸ ਦੇ ਸਾਥੀ ਸਿੰਘਾਂ ਦੀ ਪੂਰੀ ਮਹਿਮਾ ਬਣੀ ਹੋਈ ਸੀ। ਅਸੀਂ ਤਰਸੇਮ Singh ਦੇ ਘਰ ਵੀ ਗਏ। ਉਸ ਦੀ 30 ਕੁ ਸਾਲਾਂ ਦੀ ਪਤਨੀ ਆਪਣੇ ਦੋ ਬੱਚਿਆਂ ਨਾਲ ਛੋਟੇ ਜਿਹੇ ਘਰ ਵਿੱਚ ਰਹਿ ਰਹੀ ਸੀ। ਉਹ ਆਪਣੇ ਛੋਟੀ ਉਮਰ ਦੇ ਲੜਕਿਆਂ ਨਾਲ ਰਲ ਕੇ ਮੱਝ ਦਾ ਦੁੱਧ ਵੇਚ ਕੇ ਗੁਜ਼ਾਰਾ ਕਰ ਰਹੀ ਸੀ। ਉਸ ਨੂੰ ਪਰਿਵਾਰ ਦੇ ਬਾਕੀ ਮੈਂਬਰਾਂ ਵਿਰੁੱਧ ਕਾਫੀ ਸ਼ਿਕਾਇਤ ਸੀ। ਸਾਰੇ ਦੌਰੇ ਦੌਰਾਨ ਸਾਨੂੰ ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਸ਼ਹੀਦ ਹੋ ਗਏ ਸਿੰਘਾਂ ਦੀਆਂ ਜਵਾਨੀ ਵਿੱਚ ਵਿਧਵਾ ਹੋਈਆਂ ਪਤਨੀਆਂ ਨਾਲ ਪਰਿਵਾਰਾਂ ਵਿੱਚ ਹੋ ਰਹੇ ਵਿਤਕਰੇ ਤੇ ਬੇਇਨਸਾਫੀ ਦੀਆਂ ਕਾਫੀ ਉਦਾਹਰਣਾਂ ਸੁਣਨ ਨੂੰ ਮਿਲੀਆਂ। ਸਾਡੇ ਦੌਰੇ ਦਾ ਇਹ ਪੱਖ ਉਦਾਸ ਕਰਨ ਵਾਲਾ ਸੀ। ਮੱਤੇਵਾਲ ਤੋਂ ਅਸੀਂ ਗੁਆਂਢੀ ਪਿੰਡ ਉਦੋਕੇ ਗਏ, ਜਿੱਥੋਂ ਦੇ ਅੱਧੀ ਦਰਜਨ ਦੇ ਕਰੀਬ ਨੌਜਵਾਨ ਪੁਲਿਸ ਹੱਥੋਂ ਮਾਰੇ ਗਏ ਸਨ। ਅਸੀਂ ਭਾਈ ਚੰਚਲ Singh ਦੇ ਬਜ਼ੁਰਗ ਪਿਤਾ ਕੋਲੋਂ ਪੁਲਿਸ ਜ਼ਬਰ ਦੇ ਕਿੱਸੇ ਸੁਣੇ। ਉਸ ਦੇ ਘਰ ਵਿੱਚ ਬੇਰੌਣਕੀ ਛਾਈ ਹੋਈ ਸੀ। ਭਾਈ ਚੈਂਚਲ Singh ਦਾ ਇੱਕ ਬੱਚਾ ਪੁਲਿਸ ਹਿਰਾਸਤ ਵਿੱਚ ਹੀ ਪੂਰਾ ਸ਼ਹੀਦ ਹੋ ਗਿਆ ਸੀ ਅਤੇ ਉਸ ਦੀ ਪਤਨੀ ਦੂਸਰੇ ਬੱਚੇ ਨੂੰ ਲੈ ਕੇ ਆਪਣੇ ਪੇਕੇ ਪਿੰਡ ਛੱਜਲਵੱਡੀ ਜਾ ਵਸੀ ਸੀ। ਸਾਡੇ ਮਨਾਂ ਅੰਦਰ ਖਾੜਕੂ ਲਹਿਰ ਅੰਦਰ ਆਪਣੀ ਨਿਵੇਕਲੀ ਪਛਾਣ ਬਣਾਉਣ ਵਾਲੇ ਭਾਈ ਜੁਗਰਾਜ Singh ਉਰਫ ਤੂਫਾਨ Singh ਦੇ ਪਿੰਡ ਚੀਮਾ ਖੁੱਡੀ ਜਾਣ ਦਾ ਬਹੁਤ ਉਤਸੁਕਤਾ ਸੀ। ਸੱਤ ਭੈਣਾਂ ਦਾ ਇੱਕੋ ਭਰਾ ਜੁਗਰਾਜ Singh 17 ਵਰ੍ਹਿਆਂ ਦੀ ਉਮਰ ਵਿੱਚ ਹੀ ਸ਼ਹੀਦ ਹੋ ਗਿਆ ਸੀ। ਉਸ ਦੇ ਭੋਗ ਮੌਕੇ ਹੋਏ ਭਾਰੀ ਇਕੱਠ ਨੇ ਪੁਲਿਸ ਜ਼ਬਰ ਦੀ ਮਾਰ ਝੱਲ ਰਹੀ ਖਾੜਕੂ ਲਹਿਰ ਨੂੰ ਵੱਡਾ ਹੁਲਾਰਾ ਦਿੱਤਾ ਸੀ। ਉਸ ਦੇ ਭੋਗ ਵਿੱਚ ਹਿੰਦੂ ਭਾਈਚਾਰੇ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਸੀ। ਉਸ ਨੇ ਰੂਪੋਸ਼ ਹੋਣ ਤੋਂ ਬਾਅਦ ਹੀ ਵਿਆਹ ਕਰਵਾਇਆ ਸੀ, ਪਰ ਉਸ ਦੀ ਪਤਨੀ ਵੀ ਲਹਿਰ ਅੰਦਰ ਸ਼ਹੀਦ ਹੋ ਗਈ ਸੀ। ਉਸ ਦੀ ਇਕਲੌਤੀ ਬੇਟੀ 4 ਕੁ ਸਾਲਾਂ ਦੀ ਹੋ ਗਈ ਸੀ। ਜੁਗਰਾਜ Singh ਦੇ ਪਿਤਾ ਮਹਿੰਦਰ Singh ਨੇ ਸਾਡੇ ਨਾਲ ਪੂਰੇ ਹੌਸਲੇ ਨਾਲ ਗੱਲਬਾਤ ਕੀਤੀ ਸੀ। ਉਸ ਦੀਆਂ ਭੈਣਾਂ ਵੀ ਆਪਣੇ ਇਕਲੌਤੇ ਭਰਾ ਵੱਲੋਂ ਖੱਟੇ ਜੱਸ ਉੱਤੇ ਮਾਣ ਮਹਿਸੂਸ ਕਰ ਰਹੀਆਂ ਸਨ। ਮਾਝੇ ਤੋਂ ਬਾਅਦ ਅਸੀਂ ਮਾਲਵੇ ਦੇ ਰੋਪੜ ਜ਼ਿਲ੍ਹੇ ਦੇ ਜਟਾਣਾ, ਪੌਂਤ, ਭਾਊਵਾਲ ਤੇ ਝੱਲੀਆਂ ਖੁਰਦ ਅਤੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਛੱਦੜਾਂ ਵਿੱਚ ਗਏ। ਜਟਾਣਾ ਵਿੱਚ ਅਸੀਂ ਦੁਸ਼ਟ ਨਿਹੰਗ ਅਜੀਤ Singh ਪੂਹਲੇ ਵੱਲੋਂ ਭਾਈ ਬਲਵਿੰਦਰ Singh ਦਾ ਸਾੜਿਆ ਗਿਆ ਘਰ ਦੇਖਿਆ। ਸੁਮੇਧ ਸੈਣੀ ਦੇ ਇਸ਼ਾਰੇ ਤੇ ਪਾਪੀ ਪੂਹਲੇ ਨੇ ਰਾਤ ਨੂੰ ਆਪਣੇ ਕਾਤਲਾਨਾ ਗਰੋਹ ਨੂੰ ਨਾਲ ਲੈ ਕੇ ਭਾਈ ਜਟਾਣਾ ਦੇ ਪਰਿਵਾਰ ਉੱਤੇ ਹੱਲਾ ਬੋਲ ਦਿੱਤਾ ਸੀ। ਭਾਈ ਜਟਾਣਾ ਦੇ ਚਾਚੇ ਰਾਮਦਾਸ Singh ਨੇ ਸਾਨੂੰ ਦੱਸਿਆ ਕਿ ਉਸ ਮਨਹੂਸ ਦਿਨ ਉਸ ਨੂੰ ਤੇ ਉਸ ਦੇ ਵੱਡੇ ਲੜਕੇ ਨੂੰ ਪੁਲਿਸ ਨੇ ਸਿੱਧਵਾਂ ਬੇਟ ਥਾਣੇ ਵਿੱਚ ਬੰਦ ਕੀਤਾ ਹੋਇਆ ਸੀ, ਜਦਕਿ ਭਾਈ ਜਟਾਣਾ ਦਾ ਪਿਤਾ ਚਮਕੌਰ ਸਾਹਿਬ ਦੇ ਥਾਣੇ ਵਿੱਚ ਬਿਠਾਇਆ ਹੋਇਆ ਸੀ। ਪੂਹਲੇ ਦੇ ਗਰੋਹ ਨੇ ਭਾਈ ਬਲਵਿੰਦਰ Singh ਦੇ 6 ਸਾਲਾਂ ਦੇ ਭਾਣਜੇ ਹਰਸਿਮਰਨਜੀਤ Singh, ਮਾਸੀ ਦੀ ਬੇਟੀ ਮਨਪ੍ਰੀਤ ਕੌਰ ਉਮਰ 12 ਸਾਲ, ਮਾਸੀ ਜਸਮੇਰ ਕੌਰ ਜਿਹੜੀ ਰਾਮਦਾਸ Singh ਦੀ ਪਤਨੀ ਸੀ ਅਤੇ 95 ਸਾਲਾਂ ਦੀ ਬਜ਼ੁਰਗ ਦਾਦੀ ਦੁਆਰਕੀ ਨੂੰ ਗੋਲੀਆਂ ਨਾਲ ਛਲਣੀ ਕਰਕੇ ਸਾਰੀਆਂ ਲਾਸ਼ਾਂ ਘਰ ਦੇ ਅੰਦਰ ਸੁੱਟ ਕੇ ਸਾਰੇ ਘਰ ਨੂੰ ਅੱਗ ਲਾ ਕੇ ਸਾੜ ਦਿੱਤਾ ਸੀ। ਪੁਲਿਸ ਨੇ ਪਿੰਡ ਦੇ ਦੋ ਹੋਰ ਨੌਜਵਾਨ ਵੀ ਅੱਡ-ਅੱਡ ਥਾਵਾਂ ਤੋਂ ਫੜ ਕੇ ਮਾਰ ਦਿੱਤੇ ਸਨ। ਰਾਮਦਾਸ Singh ਨੇ ਦੱਸਿਆ ਕਿ ਉਹਨਾਂ ਦਾ ਸਾਰਾ ਟੱਬਰ 2 ਸਾਲ ਦੇ ਕਰੀਬ ਅੱਡ-ਅੱਡ ਥਾਣਿਆਂ ਵਿੱਚ ਰਿਹਾ ਸੀ। ਝੱਲੀਆਂ ਖੁਰਦ ਵਿੱਚ ਅਸੀਂ ਭਾਈ ਚਰਨਜੀਤ Singh ਚੰਨਾ ਦੇ ਘਰ ਗਏ। ਉਸ ਦੀ ਮਾਤਾ ਹਰਬੰਸ ਕੌਰ ਨੇ ਦੱਸਿਆ ਕਿ ਉਸ ਦੇ ਵੱਡੇ ਪੁੱਤਰ ਦਵਿੰਦਰ Singh ਨੂੰ ਖਾੜਕੂਆਂ ਨੇ ਸਿਰਫ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜਦਕਿ ਛੋਟੇ ਪੁੱਤਰ ਚਰਨਜੀਤ Singh ਚੰਨਾ ਨੂੰ ਪੁਲਿਸ ਨੇ ਖਾੜਕੂ ਹੋਣ ਕਾਰਨ ਗੋਲੀਆਂ ਨਾਲ ਭੁੰਨ ਦਿੱਤਾ ਸੀ।
ਦੋ ਜਵਾਨ ਪੁੱਤਰਾਂ ਦੀ ਮੌਤ ਦੇ ਸਦਮੇ ਕਾਰਨ ਮਾਤਾ ਹਰਬੰਸ ਕੌਰ ਕੁੱਬੀ ਹੋਈ ਪਈ ਸੀ। ਲੁਧਿਆਣਾ ਜ਼ਿਲ੍ਹੇ ਦੇ ਛੰਦੜਾ ਪਿੰਡ ਵਿੱਚ ਅਸੀਂ ਭਾਈ ਰਛਪਾਲ Singh ਦਾ ਉੱਜੜਿਆ ਪਿਆ ਘਰ ਬਾਹਰੋਂ ਹੀ ਦੇਖ ਸਕੇ ਸੀ। ਘਰ ਨੂੰ 2 ਸਾਲਾਂ ਤੋਂ ਜਿੰਦਰਾ ਵੱਜਿਆ ਹੋਇਆ ਸੀ। ਰਛਪਾਲ Singh ਦੇ ਪਿਤਾ ਅਜੀਤ Singh ਨੂੰ ਵੀ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਕੁੱਟ-ਕੁੱਟ ਕੇ ਮਾਰ ਦਿੱਤਾ ਸੀ ਅਤੇ ਫਿਰ ਉਸ ਦੀ ਲਾਸ਼ ਲੁਧਿਆਣਾ ਚੰਡੀਗੜ੍ਹ ਸੜਕ ਉੱਤੇ ਸੁੱਟ ਕੇ ਲਾਵਾਰਸ ਕਰਾਰ ਦੇ ਦਿੱਤੀ ਸੀ। ਰਛਪਾਲ Singh ਦੀ ਮਾਤਾ ਉਸ ਵੇਲੇ ਕਿਸੇ ਰਿਸ਼ਤੇਦਾਰ ਕੋਲ ਰਹਿ ਰਹੀ ਸੀ। ਪੁਲਿਸ ਦੀ ਦਹਿਸ਼ਤ ਕਰਕੇ ਪਿੰਡ ਦੇ ਲੋਕ ਕੁਝ ਵੀ ਕਹਿਣ ਤੇ ਦੱਸਣ ਤੋਂ ਝਿਜਕਦੇ ਸਨ। ਫੋਟੋਗ੍ਰਾਫਰ RN Singh ਨੇ ਪੁਲਿਸ ਦੇ ਜ਼ੁਲਮਾਂ ਨੂੰ ਬਿਆਨ ਕਰਦੇ ਘਰ ਦੀਆਂ ਤਸਵੀਰਾਂ ਖਿੱਚੀਆਂ। ਮੇਜਰ Singh ਮੇਰੇ ਤੋਂ ਬਿਨਾਂ ਵੀ ਫੋਟੋਗ੍ਰਾਫਰ ਨੂੰ ਨਾਲ ਲੈ ਕੇ ਬਹੁਤ ਸਾਰੇ ਖਾੜਕੂਆਂ ਦੇ ਪਰਿਵਾਰਾਂ ਕੋਲ ਗਿਆ ਸੀ। ਅਖੀਰ ਵਿੱਚ ਉਸ ਨੇ ਸਾਰੇ ਦੌਰੇ ਬਾਰੇ ਲੰਬੀ ਰਿਪੋਰਟ ਲਿਖੀ, ਜਿਹੜੀ ਅਜੀਤ ਅਖਬਾਰ ਵਿੱਚ ਦਸੰਬਰ 1994 ਦੇ ਤੀਜੇ ਹਫ਼ਤੇ ਪੰਜਾਬ ਖਾੜਕੂ ਲਹਿਰ ਦੇ ਜ਼ਲਜ਼ਲੇ ਤੋਂ ਬਾਅਦ ਦੇ ਸਿਰਲੇਖ ਹੇਠ 8 ਕਿਸ਼ਤਾਂ ਵਿੱਚ ਛਪੀ ਸੀ। ਬਾਅਦ ਵਿੱਚ ਇਸ ਨੂੰ ਵੀ ਵਿਚਾਰ ਪ੍ਰਕਾਸ਼ਨ ਨੇ ਕਿਤਾਬਚੇ ਦੇ ਰੂਪ ਵਿੱਚ ਛਾਪਿਆ ਸੀ, ਜਿਸ ਨੂੰ ਪਾਠਕਾਂ ਦਾ ਉਤਸ਼ਾਹਪੂਰਨ ਹੁੰਗਾਰਾ ਮਿਲਿਆ ਸੀ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ 46ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।